ਅੰਤਰਿਕ ਕਮੇਟੀ ਮੁਰਦਾਬਾਦ ਮੁਰਦਾਬਾਦ ਅੰਤਰਿਕ ਕਮੇਟੀ ਮੁਰਦਾਬਾਦ ਮੁਰਦਾਬਾਦ ਕਾਲ ਤਖਤ ਮਹਾਨ ਹੈ ਕਾਲ ਤਖਤ ਮਹਾਨ ਹੈ ਬਰਾਬਰ ਬਰਾਬਰ ਆਪਰਾਦੀ ਮੀਟਿੰਗ ਪਾ ਦੂੰਗਾ ਬਾਅਦ ਵਿੱਚ ਕਰੋ ਸਿਆਪਾ ਜਾਏ सिखी सिद्धांत का सिद्धांत का घान करने वाले मुर्दा वा ਸਾਨ ਤਖਤ ਮਹਾਨ ਹੈ ਸਿੱਖ ਕੌਮ ਦੀ ਸਾਨ ਹੈ ਪਰ ਪਿਛਲੇ ਕਾਫੀ ਸਮੇਂ ਤੋਂ ਜੋ ਅਕਾਲ ਤਖਤ ਦੀ ਮਾਨ ਮਰਿਆਦਾ ਨੂੰ ਢਾਹ ਢਾਲਾਈ ਜਾ ਰਹੀ ਹੈ ਆਪਣੀ ਮਰਜ਼ੀ ਦੇ ਨਾਲ ਕਦੇ ਜਫੇਦਾਰ ਬਣਾਤੇ ਕਦੇ ਲਾਹਤੇ ਉਹ ਬਹੁਤ ਹੀ ਨਿੰਦਣਯੋਗ ਹੈ ਮੌਜੂਦਾ ਸਮੇਂ ਦੇ ਵਿੱਚ 1 ਮਹੀਨੇ ਦੇ ਵਿੱਚ 3 ਜਫੇਦਾਰਾਂ ਨੂੰ ਬੀਬੁਨਿਆਦ ਦੋਸ਼ ਲਾ ਕੇ ਸਖਬੀਰ ਸਿੰਘ ਬਾਦਲ ਬਲਵਿੰਦਰ ਸਿੰਘ ਭੁੰਦੜਾ ਉਹਨਾਂ ਦੀ ਸਮੁੱਚੀ 파ਰਟੀ ਨੇ ਜਿਸ ਤਰ੍ਹਾਂ ਅੰਤਨ ਕਮੇਟੀ ਨੂੰ ਨਿਰਦੇਸ਼ ਦਿੱਤੇ ਆ ਤਿੰਨ ਜੱਜੇਦਾਰਾਂ ਨੂੰ ਤਖਤ ਸੇਵਾਨਾ ਤੋਂ ਵਾਂਝੇ ਕੀਤਾ ਗਿਆ ਲਾਹਿਆ ਗਿਆ ਪਿੰਡ ਧਾਂਦਰਾ ਜ਼ਿਲ੍ਹਾ ਸੰਗਰੂਰ ਪੰਜਾਬ ਸਮੁੱਚੇ ਨਗਰ ਵੱਲੋਂ ਨਗਰ ਪੰਚਾਇਤ ਵੱਲੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਸਾਰੇ ਹੀ ਨਗਰ ਵੱਲੋਂ ਇਸ ਦੀ ਪੂਰਜੋਰ ਨਿੰਦਾ ਕਰਦੇ ਹਾਂ ਤੇ ਬੇਨਤੀ ਕਰਦੇ ਆ ਕਿ ਇਸ ਦਾ ਕੋਈ ਵਿਧਿਬਿਧਾਨ ਹੋਣਾ ਚਾਹੀਦਾ ਕਿ ਜੱਜੇਦਾਰ ਸਹਿਬਾਨਾਂ ਦਾ ਕੋਈ ਟਾਈਮ ਨਿਸ਼ਚਿਤ ਕਰਨਾ ਚਾਹੀਦਾ ਇਸ ਤਰ੍ਹਾਂ ਉਹਨਾਂ ਨੂੰ ਜਲੀਲ ਕਰਕੇ ਇਹ ਬੁਨਿਆਦ 200000 ਕੀ ਨਹੀਂ ਲਾਹਿਆ ਜਾਣਾ ਚਾਹੀਦਾ ਕਿਉਂਕਿ ਜੱਜਦਾਰ ਦੀ ਪੱਤੀ ਸਾਡੇ ਦੀ ਸਭ ਤੋਂ ਮਹਾਨ ਹੈ ਉੱਚੀ ਹੈ ਕੌਮ ਦੇ ਵਿੱਚ ਇਸ ਗੱਲ ਦਾ ਬਹੁਤ ਰੋਸ ਜਾਂਦਾ ਹੈ ਸਾਡੇ ਇਲਾਕੇ ਦਾ ਮਾਨ ਕੱਲ ਗੋਵਿੰਦ ਭਾਈ ਗੋਵਿੰਦ ਸਿੰਘ ਜੀ ਲੋਂਗੋਵਾਲ ਸਾਬਕਾ ਸੀਜੀ ਪ੍ਰਧਾਨ ਉਹ ਵੀ ਆਕੇ ਗਏ ਉਹਨਾਂ ਨੇ ਵੀ ਇਸ ਗੱਲ ਦੀ ਪੁਰਜੋੜ ਵਿਰੋਧਤਾ ਕੀਤੀ ਹੈ ਉਹਨਾਂ ਦਾ ਵੀ ਧੰਨਵਾਦ ਕੀਤਾ ਗਿਆ ਸਨਮਾਨ ਸਨਮਾਨ ਕੀਤਾ ਗਿਆ ਅਸੀਂ ਦੁਬਾਰਾ ਫੇਰ ਸਾਰੇ ਨਗਰ ਬਲੋਂ ਨਗਰ ਤਹਜ਼ਰਾ ਬਲੋਂ ਇਸ ਦੀ ਬਹੁਤ ਹੀ ਪੁਰਜੋੜ ਨਿੰਦਾ ਕਰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਜਿਹੜਾ ਕੰਮ ਨਿਖੂ ਹੈ ਅਕਾਲ ਪਤਿ ਜੋਂ ਸਾਡੇ ਸਿੰਘ ਸਾਹਿਬ ਜੈਰੇਡ ਮੀਤ ਸਿੰਘ ਤੇ ਜਾਨੀ ਸੁਲਤਾਨ ਸਿੰਘ ਤੇ ਹਰਜੀਤ ਸਿੰਘ ਜੱਜਧਾਰ ਜੋ ਕਿ ਸੇ ਬਿਨਾਂ ਕਿਸੇ ਬਜਾ ਇਨ੍ਹਾਂ ਨੇ ਸਾਡੇ ਮਹਾਰਤਵਾਸ ਤੇ ਉਹ ਬਾਦਸ਼ਾਹ ਉਹ ਬਾਦਸ਼ਾਹ ਦੋ ਸਮਰਾਜੋ ਫੈਸਲਾ ਕੀਤਾ ਸੀ ਉਹਨਾਂ ਦੇ ਹੁਰੂ ਕੀਤਾ ਸੀ ਪੂਰੀ ਆੜ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਬਿਨਾਂ ਕਿਸੇ ਵਜ੍ਹਾ ਤੋਂ ਬਰਖਾਸਤ ਕੀਤਾ ਹੈ ਅਸੀਂ ਚੁਰਕੋਰ ਬੁਹਰ ਕਰਦੇ ਹਾਂ ਨਾਲ ਜਾਲ ਅਸੀਂ ਜੋ ਸਿੰਘ ਸਾਹਿਬ ਸਾਡੇ ਤਿੰਨੇ ਸਿੰਘਾਂ ਨੇ ਉਹਨਾਂ ਨਾਲ ਖੜੇ ਹਾਂ ਅਰ ਜੀ ਕਿ ਉਹਨਾਂ ਦੇ ਨਾਲ ਖੜਾਂਗੇ ਔਰ ਬਾਦਸ਼ਾਹ ਜੁਗਰੀ ਦਾ ਬਾਈਕਾਟ ਕਰਦੇ ਪੱਕੇ ਤੌਰ ਤੇ ਅਜ਼ਮ ਸਿੰਘ ਸਾਹਿਬ ਜੀ ਭਜੀ ਖਾਲਸਾ ਵੈਜ ਦੀ ਫੱਟੇ ਗੁਰਦੁਆਰਾ ਪਰਮੰਦਰ ਘਟੀ ਤੇ ਪ੍ਰਦਾਨ ਹੋਣ ਦੇ ਨਾਤੇ ਅੱਜ ਸਾਡੇ ਨਗਰ ਤਾਂਦਰਾ ਦੇ ਵਿੱਚ ਜੋ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਜਿਹੜੀ ਮੈਨੇਜਮੈਂਟ ਹੈ ਉੱਥੇ ਉਹਨਾਂ ਨੇ ਬਹੁਤ ਵੱਡਾ ਇੱਕ ਐਡਾ ਦੁੱਖ ਭਰਿਆ ਸਾਰੇ ਸੰਸਾਰ ਨੂੰ ਐਡਾ ਸਨੇਹ ਹੱਥ ਦਿੱਤਾ ਹੈ ਦੁੱਖ ਦਾ ਸਾਡੇ ਤਿੰਨ ਤਖਤ ਨੇ ਪੰਜਾਬ ਦੇ ਵਿੱਚ ਤਿੰਨੇ ਤਖਤਾਂ ਦੇ ਜ਼ਥੇਦਾਰ ਇੱਕ ਮਹੀਨੇ ਦੇ ਵਿੱਚ ਉਹਨਾਂ ਨੇ ਹਟਾਤੇ ਪਰ ਅੱਜ ਉਹ ਤੋਂ ਵੀ ਵੱਡਾ ਦੁੱਖ ਕਰਿਆ ਉਹਨਾਂ ਨੇ 2 ਵਜੇ ਤੜਕੇ ਦੂਜੇ ਦੀ ਤਾਜਪੋਸ਼ੀ ਕਰਤੀ ਉੱਥੇ ਇਹ ਅਜ ਤੱਕ ਦੁਨੀਆਂ ਦੇ ਵਿੱਚ ਕਿਤੇ ਨਹੀਂ ਹੋਇਆ ਜੋ ਅੱਜ ਹੋਇਆਗਾ ਵੀ ਤਾਜਪੋਸ਼ੀ ਕਰਨ ਵੇਲੇ ਜਥੇ ਬੰਦੀਆਂ ਤੇ ਹੋਰ ਜਿੰਨਾਂ ਦੇ ਜਿੱਥੇ ਦੂਰ ਦੂਰ ਤੱਕ ਸਨੇਹ ਲਾਏ ਜਾਂਦੇ ਨੇ ਜਥੇ ਦਾਦਾਰ ਦੀ ਜਾਂ ਤਾਜਪੋਸ਼ੀ ਹੁੰਦੀ ਆ ਪਰ ਅਸੀਂ ਇਸ ਦੀ ਬਹੁਤ ਨਗਰ ਤਾਂਦਰਾ ਵੱਲੋਂ ਨਿੰਦਾ ਕਰਦੇ ਆ ਤੇ ਦੂਸਰੀ ਬੇਨਤੀ ਅਸੀਂ ਇਹ ਵੀ ਕਰਦੇ ਆ ਵੀ ਬਾਦਲ ਜਿਹੜੀ ਬਾਦਲ ਹੈ ਸਰਕਾਰ ਬਣੀ ਸੀ ਪਰ ਉਹਨੇ ਆਪਦੇ ਸਰਕਾਰਾਂ ਦੇ ਵਿੱਚ ਦਾ ਕੋਈ ਫੈਸਲੇ ਕੀਤੇ ਨਹੀਂ ਤਖਤਾਂ ਤੋਂ ਕਰਾ ਰਿਹਾ ਦੀਦਾ ਅਗਰ ਅੱਜ ਉਹੀ ਤਖਤਾਂ ਤੇ ਉਹ ਉਂਗਲ ਉਠਾ ਰਹੇ ਨੇ ਉਹੀ ਤਖਤਾਂ ਨੂੰ ਬਹੁਤ ਜ਼ਿਆਦੇ ਨਗਰ ਨਿਵਾਸੀ ਜਿਨ੍ਹਾਂ ਨੇ ਸਾਰੇ ਉਹਨਾਂ ਦੇ ਵਿਰੋਧ ਵਿੱਚ ਨੇ ਅਸੀਂ ਵੀ ਵਿਰੋਧ ਕਰਦੇ ਹਾਂ ਪਰ ਅਸੀਂ ਸਾਡੇ ਨਗਰਮਾਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਅਸੀਂ ਨਗਰ ਦੇ ਵਿੱਚ ਕੋਈ ਵੀ ਬਾਦਲ ਦਾ ਨਮਾਇੰਦਾ ਆਉਂਦਾ ਅਸੀਂ ਬੜ ਨਹੀਂ ਦੇਵਾਂਗੇ ਅਸੀਂ ਵੱਧ ਤੋਂ ਵੱਧ ਵਿਰੋਧਤਾ ਕਰਦੇ ਹਾਂ ਇਹਨਾਂ ਕੁਝ ਕਹਿੰਦੇ ਥਮਾ ਦੇ ਜੱਜ ਕਰਾਂ ਹੁਣ ਇਨਸਾਫ਼ ਮਿਲਣਾ ਚਾਹੀਦਾ ਹੈ ਪਹਿਜੀ ਦਾ ਫੈਸਲਾ ਪਹਿਜੀ ਦੀ ਫਤ ਇਹ ਇਹੀ ਕਾਰਨ ਆ ਗਈ ਜੀ ਕਿ ਆਪਣੇ ਸਾਥ ਸਾਥ ਦੇ ਦੇਸ਼ੇਦਾਰਾਂ ਨੂੰ ਵੜ ਲਿਆ ਜਾਂਦਾ ਇੱਕ ਇੱਕ ਬਹੁਤ ਜ਼ਰੂਰਤ ਨਹੀਂ ਦੇ ਲੋਕਾਂ ਨਾਲ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੁਸੀਂ ਮੈਂ ਵੀਰਾਂ ਨੂੰ ਆਪਣੇ ਅਪਸਰੂਮ ਕਮੇਟੀ ਵਾਲਿਆਂ ਨੂੰ ਬੈਂਤੀ ਕਰਦੀ ਆ ਵੀ ਇਹੋ ਜਿਹੀ ਗੱਲ ਕਦੇ ਨਾ ਕਰਿਆ ਇਹ ਤੁਹਾਡੇ ਦੇਖਾਈ ਗੱਲ ਵੈਸੇ ਕੋਈ ਟਿੱਪਰ ਹਾਲਸਾ ਆ ਬਾਈ ਗੁਰ